ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮਹਾਰਾਜ ਦਾ ਧਿਆਨ ਧਰ ਕੇ ਨਾ, ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹਾਂ ਸਾਖਿਆਤ, ਮਹਾਰਾਜ ਅੱਗੇ ਹੱਥ ਜੋੜ ਕੇ ਮਨ ਦੀ ਭਾਵਨਾ ਬਣਾਉਣੀ ਹੈ ਕਿ ਸਰਬ ਕਲਾ ਸਮਰੱਥ। ਫਿਰ ਉਹ ਸਾਡੇ ਲਈ ਸਰਬ ਕਲਾ ਸਮਰੱਥ ਹੀ ਹੋ ਜਾਣਗੇ। ਜੈਸਾ ਭਾਵਨਾ ਹੁੰਦੀ ਹੈ, ਵੈਸੇ ਹੀ ਮਹਾਰਾਜ ਫਲ ਦਿੰਦੇ ਨਾ, ਜੇਹਾ ਭਾਉ ਤੇਹਾ ਫਲ ਪਾਈਐ। ਫਿਰ ਉਹ ਸਾਡੇ ਲਈ ਸਰਬ ਕਲਾ ਸਮਰੱਥ ਹੋ ਜਾਣਗੇ। ਜੇ ਅਸੀਂ ਕਿਤੇ ਡੋਲਣਾ ਹੈ, ਸਾਡੇ ਕਰਮਾਂ 'ਚ ਲਿਖਿਆ ਹੈ, ਤੇ ਉਹ ਡੋਲਣ ਨਹੀਂ ਦੇਣਗੇ। ਜੇ ਦੁੱਖ ਲਿਖੇ ਨੇ ਤੇ ਦੁੱਖਾਂ ਨੂੰ ਸਾਡੇ ਸਾਹਮਣੇ ਆਉਣ ਨਹੀਂ ਦੇਣਗੇ। ਔਰ ਜੇ ਅਸੀਂ ਮਹਾਰਾਜ ਅੱਗੇ ਬੇਨਤੀਆਂ ਕਰ ਰਹੇ ਹਾਂ, ਮਹਾਰਾਜ ਸਾਨੂੰ ਬਖਸ਼ ਲਓ, ਬਖਸ਼ ਲੈਣਗੇ। ਜੇ ਬੇਨਤੀਆਂ ਕਰ ਰਹੇ ਹਾਂ, ਮਹਾਰਾਜ ਭਗਤੀ ਦੀ ਦਾਤ ਦੇ ਦਿਓ, ਇੰਨੀਆਂ ਵੱਡੀਆਂ ਦਾਤਾਂ ਨਾਮ ਦੀਆਂ, ਭਗਤੀ ਦੀਆਂ ਮੰਗ ਰਹੇ ਹਾਂ, ਜੇ ਕਰਮਾਂ ਵਿੱਚ ਨਹੀਂ ਵੀ ਹਲੇ ਜਾਗਰਤ ਹੋਈਆਂ ਤੇ ਉਹ ਫਿਰ ਸਰਬ ਕਲਾ ਸਮਰੱਥ ਨੇ ਨਾ, ਸਭ ਕੁਝ ਕਰ ਸਕਦੇ ਨੇ। ਫਿਰ ਉਹ ਲਿਖ ਦੇਣਗੇ, ਸਭਨਾ ਲਿਖਿਆ ਵੁੜੀ ਕਲਾਮ। ਇਸ ਕਰਕੇ ਮਹਾਰਾਜ ਨੂੰ ਫਿਰ ਤੋਂ ਬੇਨਤੀਆਂ ਕਰਦੇ ਹਾਂ ਕਿ ਹਰ ਪਲ ਇੱਕ ਇੱਕ ਨਿਮਖ ਵਿੱਚ ਅਸੀਂ ਤੇ ਡੋਲਦੇ ਹਾਂ। ਮਹਾਰਾਜ ਦਾ ਹੁਕਮ ਹੈ ਨਾ, ਸਾਸ ਸਾਸ ਸਿਮਰੋ ਗੋਬਿੰਦ। ਪਰ ਅਸੀਂ ਕਿੱਥੇ ਸਿਮਰਨ ਕਰਦੇ ਹਾਂ ਸਵਾਸ ਸਵਾਸ? ਅਸੀਂ ਤੇ ਮੁੱਕਰ ਜਾਂਦੇ ਹਾਂ। ਤੇ ਇਸ ਕਰਕੇ ਮਹਾਰਾਜ ਨੂੰ ਬੇਨਤੀ ਕਰੀਏ, ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ ਨਾ ਕੋ ਕੀ ਮਹਿਮਾ ਉਸਤਤ ਦਸਾਂ ਦਿਸ਼ਾਵਾਂ ਵਿੱਚ, ਚਾਰਾਂ ਨਹੀਂ, ਅੱਠਾਂ ਨਹੀਂ, ਦਸਾਂ ਹੀ ਦਿਸ਼ਾਵਾਂ ਵਿੱਚ ਹੋ ਰਹੀ ਹੈ। ਮਹਾਰਾਜ ਦੀ ਕੀਰਤੀ ਗਾਈ ਜਾ ਰਹੀ ਹੈ, ਕਿਉਂਕਿ ਜਿਹੜਾ ਮਹਾਰਾਜ ਪਾਸ ਆਉਂਦਾ ਹੈ, ਉਹ ਫਿਰ ਉਸਤਤ ਕਰਦਾ, ਕੀਰਤੀ ਕਰਦਾ ਹੀ ਜਾਂਦਾ ਹੈ। ਇੱਥੋਂ ਦੀ ਮੱਖਣ ਸ਼ਾਹ ਲੁਬਾਣਾ ਜੀ ਹੀ ਆਪਣੇ ਦੂਰ ਦੇਸ਼ ਤੱਕ ਕਿੰਨੀ ਮਹਾਰਾਜ ਦੀ ਮਹਿਮਾ ਗਾਉਂਦੇ ਹੋਏ ਗਏ। ਜੋ ਮਹਾਰਾਜ ਪਾਸ ਆਇਆ, ਤ੍ਰਿਪਤ ਹੋ ਕੇ ਗਿਆ ਤੇ ਮਹਾਰਾਜ ਦੀ ਉਸਤਤ ਕਰਨ ਲੱਗ ਗਿਆ।
ਕਹਿੰਦੇ ਨਾ, ਅੱਜ ਜਾ ਕੇ ਵਸ ਹੈ ਕਾਮ ਧੇਨਾ, ਮਹਾਰਾਜ ਦੇ ਵਸ ਨੇ ਇਹ ਸਾਰੀਆਂ ਦਾਤਾਂ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਿਸ ਮਹਾਰਾਜ ਨੂੰ ਧਿਆਨ ਕਰੀਏ ਤੇ ਸਾਰੇ ਹੀ ਸੁੱਖ ਮਿਲਦੇ ਨੇ। ਜਿਹੜੀ ਕਾਮਧੇਨ ਗਾਂ ਹੈ ਜਾਂ ਜਿਹੜਾ ਪਾਰਜਾਤ ਵ੍ਰਿਖ ਹੈ, ਚਿੰਤਾਮਣੀ ਹੈ, ਇਹ ਸਾਰੀਆਂ ਵਸਤੂਆਂ ਨਾ ਸਾਡੀਆਂ ਜਿਹੜੀਆਂ ਮਨ ਦੀਆਂ ਚਿਤਵਨੀਆਂ ਹੁੰਦੀਆਂ ਨੇ ਨਾ, ਆਸਾਂ, ਉਹ ਪੂਰੀਆਂ ਕਰਦੀਆਂ ਨੇ, ਇੱਛਾਵਾਂ। ਪਰ ਇਹ ਸਾਰੀਆਂ ਹੀ ਚੀਜ਼ਾਂ ਪਰਮਾਤਮਾ ਦੇ ਹੱਥ ਵਸ ਨੇ, ਪਰਮਾਤਮਾ ਕੋਲੋਂ ਲੈ ਕੇ, ਪਰਮਾਤਮਾ ਇਹਨਾਂ ਦੇ ਆਧਾਰ ਨੇ ਵਾਹਿਗੁਰੂ ਜੀ ਆਪ, ਤੇ ਉਹਨਾਂ ਕੋਲੋਂ ਲੈ ਕੇ ਦਿੰਦੀਆਂ ਨੇ। ਪਰ ਜੇ ਸਾਡੀ ਇੱਕ ਇੱਛਾ ਪੂਰੀ ਕਰਦੀਆਂ ਨੇ ਤੇ ਇੱਕ ਇੱਛਾ ਨਾਲ ਹੋਰ 10 ਇੱਛਾਵਾਂ ਪੈਦਾ ਹੋ ਜਾਂਦੀਆਂ ਨੇ। ਪਰ ਜਦੋਂ ਅਸੀਂ ਵਾਹਿਗੁਰੂ ਜੀ ਨਾਲ ਜੁੜ ਜਾਂਦੇ ਹਾਂ, ਜਦੋਂ ਮਾਲਕ ਨਾਲ ਜੁੜ ਜਾਂਦੇ ਹਾਂ, ਤੇ ਮਾਲਕ ਕੀ ਕਰਦੇ ਨੇ? ਇੱਛਾਵਾਂ ਪੂਰੀਆਂ ਵੀ ਕਰ ਦਿੰਦੇ ਨੇ ਤੇ ਅੱਗੇ ਹੋਰ ਪੈਦਾ ਵੀ ਨਹੀਂ ਹੋਣ ਦਿੰਦੇ, ਇੱਛਾਵਾਂ ਨੂੰ ਖਤਮ ਵੀ ਕਰ ਦਿੰਦੇ ਨੇ। ਜਿਵੇਂ ਕੋਈ ਚੜ੍ਹਾਈ ਕਰ ਜਾਏ, ਮਾਰੀ ਜਾਏ, ਅਸੀਂ ਕੀ ਕਹਿੰਦੇ ਹਾਂ? ਪੂਰਾ ਹੋ ਗਿਆ, ਪੂਰਾ ਹੋ ਗਿਆ ਨਾ। ਇੱਛਾਵਾਂ ਪੂਰੀ ਹੋਣ ਦੇ ਦੋ ਰੂਪ ਨੇ, ਇੱਕ ਤੇ ਇੱਛਾ ਨੂੰ ਮਾਰ ਹੀ ਦੇਣਾ ਤੇ ਇੱਕ ਜਿਹੜੀ ਵਸਤ ਦੀ ਸਾਡੀ ਇੱਛਾ ਹੈ ਉਹ ਸਾਨੂੰ ਪਦਾਰਥ ਦੇ ਦੇਣਾ। ਮਹਾਰਾਜ ਦੇ ਘਰ ਆਉਂਦਿਆਂ ਦੋਨੋਂ ਹੀ ਕੰਮ ਹੋ ਜਾਂਦੇ ਨੇ। ਸਾਚਾ ਨਾਮ ਮੇਰਾ ਆਧਾਰੋ, ਜਿਨ ਇੱਛਾ ਸਭ ਪੁਜਾਈਆਂ, ਕਰ ਸਾਂਤ ਸੁਖ ਮਨ ਆਏ ਵਸਿਆ, ਜਾਂ ਸਭ ਪੁਜਾਈਆਂ। ਇਹ ਮਹਾਰਾਜ ਦੇ ਘਰ ਦੀ ਦਾਤ ਹੈ ਸਾਡੇ ਕਿ ਸਾਡੀਆਂ ਇੱਛਾ ਜਿਹੜੀਆਂ ਨੇ ਉਹ ਸਾਰੀਆਂ ਬੁਝਾ ਵੀ ਦਿੰਦੇ ਨੇ ਤੇ ਸਾਨੂੰ ਗਿਆਨ ਵੀ ਦਿੰਦੇ ਨੇ ਕਿ ਅਸੀਂ ਇਹਨਾਂ ਵਿੱਚ ਹੀ ਡੋਲਦੇ ਨਾ ਰਹਿ ਜਾਈਏ, ਅਸੀਂ ਮਹਾਰਾਜ ਦੀ ਬੰਦਗੀ ਤੇ ਨਾਮ ਵਾਲੇ ਰਸਤੇ ਵੀ ਚੱਲੀਏ। ਜਦੋਂ ਫਿਰ ਸਾਨੂੰ ਇਹ ਸੁੱਖ ਦੁੱਖ ਪਰਸਣ ਨਾ ਤੇ ਆਨੰਦ ਦੀ ਅਵਸਥਾ ਪ੍ਰਾਪਤ ਹੋਏ। ਪਰ ਜਦੋਂ ਮਹਾਰਾਜ ਅਨੰਦਪੁਰ ਸਾਹਿਬ ਵਸਾ ਰਹੇ ਨੇ, ਨਵੇਂ ਨਗਰ ਵਸ ਰਹੇ ਨੇ, ਜੋ ਆਉਂਦਾ ਨਾ ਉਹੀਓ ਲਾਹਾ ਲੈਂਦਾ। ਕਈ ਤਾਂ ਵੈਸੇ ਆਉਂਦੇ ਨੇ ਦਰਸ਼ਨ ਕਰਨ, ਸੇਵਾ ਕਰਨ, ਤੇ ਕਈ ਜਿਹੜੇ ਗਰੀਬ ਵੀ ਨੇ ਉਹ ਵੀ ਆ ਜਾਂਦੇ ਕਿ ਉੱਥੇ ਜਾ ਕੇ ਨਵੇਂ ਕਾਰੋਬਾਰ ਸ਼ੁਰੂ ਕਰਾਂਗੇ, ਨਵੇਂ ਮਕਾਨਾਂ 'ਚ ਰਵਾਂਗੇ। ਮਹਾਰਾਜ ਤਾਂ ਸਭ ਦੀ ਮਦਦ ਕਰ ਰਹੇ ਨੇ। ਜਿਹਦੇ ਕੋਲ ਮਕਾਨ ਪਾਉਣ ਲਈ ਇੱਟਾਂ ਨਹੀਂ, ਉਹਨੂੰ ਇੱਟਾਂ ਦੇ ਰਹੇ ਨੇ। ਜਿਹਦੇ ਕੋਲ ਪੈਸੇ ਧੇਲੇ ਦੀ ਕਮੀ ਹੈ, ਉਹਨੂੰ ਪੈਸਾ ਧੇਲਾ ਦਿੰਦੇ ਨੇ। ਜਿਹੜਾ ਕਹਿੰਦਾ ਮਹਾਰਾਜ ਦੁਕਾਨ ਚਲਾਉਣ ਲਈ ਦੁਕਾਨ ਦਾ ਕੰਮ ਜਾਣਦੇ ਹਾਂ ਪਰ ਰਸਦ ਨਹੀਂ ਹੈ, ਮਹਾਰਾਜ ਉਹਨੂੰ ਵੀ ਰਸਦ ਪੈਸੇ ਵੱਲੋਂ ਮਦਦ ਕਰਦੇ ਨੇ, ਕਿਉਂਕਿ ਮਹਾਰਾਜ ਦੇ ਖਜ਼ਾਨੇ ਤੇ ਖੁੱਲ੍ਹੇ ਨੇ। ਤੇਗ ਬਹਾਦਰ ਸਿਮਰੈ ਕਰ ਨੌ ਨਿਧ ਆਵੇ ਤਾਏ, ਸਭ ਥਾਈ ਹੋਏ। ਸਾਰੇ ਕਹਿੰਦੇ ਮਹਾਰਾਜ ਕੰਮ ਚੱਲਣ ਤੇ ਅਸੀਂ ਵਾਪਸ ਕਰ ਦਿਆਂਗੇ, ਪਰ ਮਹਾਰਾਜ ਕਹਿੰਦੇ ਉਹ ਕਰੋ ਚਾਹੇ ਨਾ ਕਰੋ, ਪਰ ਜੀਵਨ ਜਿਹੜਾ ਉਹ ਧਰਮ ਦੀ ਕਿਰਤ ਕਰਕੇ ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਐਵੇਂ ਮਹਾਰਾਜ ਜਿਹੜੇ ਨੇ ਨਾ ਸੱਚੇ ਉਪਦੇਸ਼ ਦੇ ਰਹੇ। ਦੂਰ ਦੂਰ ਤੱਕ ਮਹਾਰਾਜ ਦੀ ਵਾਹ ਵਾਹ ਹੋ ਰਹੀ। ਸੰਗਤਾਂ ਦੇ ਵੱਡੇ ਵੱਡੇ ਵਹੀਰ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ।
ਜਿਹੜੇ ਵੀ ਇੱਧਰੋਂ ਪੰਜਾਬ ਤੋਂ ਆਉਂਦੇ, ਕਰਤਾਰਪੁਰ ਤੋਂ ਲੰਘ ਆਉਂਦੇ, ਕੋਈ ਧੀਰਮਲ ਜੀ ਨੂੰ ਫਤਿਹ ਬੁਲਾਉਣ ਨਾ ਜਾਂਦਾ। ਸਾਰੇ ਵਹੀਰ ਜਿਹੜੇ ਨੇ ਨਾ ਅਨੰਦਪੁਰ ਸਾਹਿਬ ਵੱਲ ਆ ਰਹੇ ਨੇ ਤੇ ਉਹਨਾਂ ਨੂੰ ਪਤਾ ਚੱਲਦਾ ਰਹਿੰਦਾ ਕਿ ਅੱਜ ਲੰਬੇ ਦੇਸ਼ ਤੋਂ, ਅੱਜ ਨੱਕੇ ਦੇਸ਼ ਤੋਂ, ਅੱਜ ਲਾਹੌਰ ਤੋਂ, ਅੱਜ ਕਸ਼ਮੀਰ ਤੋਂ, ਅੱਜ ਦੁਆਬੇ ਤੋਂ, ਅੱਜ ਮਾਝੇ ਤੋਂ, ਇਹ ਸਾਰੀਆਂ ਸੰਗਤਾਂ ਜਿਹੜੀਆਂ ਨੇ ਇਕੱਠੀਆਂ ਹੋ ਕੇ, ਅੱਜ ਦਿੱਲੀ ਦੀ ਸੰਗਤ ਆਈ ਹੈ, ਅੱਜ ਇੱਥੇ ਦੀ ਆਈ ਹੈ। ਕਹਿੰਦੇ ਸਾਰੇ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ ਨੇ, ਹੁਣ ਸਾਡੇ ਪਾਸ ਕੋਈ ਨਹੀਂ ਆਉਂਦਾ। ਮਨ ਵਿੱਚ ਈਰਖਾ ਹੋਣ ਲੱਗ ਗਈ। ਮਹਾਰਾਜ ਪਾਸ ਤੇ ਜਿਹੜਾ ਜਾਂਦਾ ਨਾ ਇੰਝ ਖੁਸ਼ ਹੋ ਜਾਂਦਾ ਹੈ, ਕਿਉਂਕਿ ਜਿੰਨੇ ਮਸੰਦ ਜਾਣ ਜਾਂ ਹੋਰ ਜਾਣ, ਮਹਾਰਾਜ ਅੱਗੇ ਆਪਣੀ ਭੇਟ ਰੱਖਣ। ਜਦੋਂ ਘਰ ਵਾਪਸ ਜਾਣ ਲੱਗਦੇ ਤੇ ਮਹਾਰਾਜ ਸਿਰੋਂ ਪਾਉ ਦਿੰਦੇ। ਸਿਰੋਂ ਪਾਉ ਦਾ ਮਤਲਬ ਕੀ ਹੁੰਦਾ ਹੈ? ਸਿਰ ਤੋਂ ਲੈ ਕੇ ਪੈਰਾਂ ਤੱਕ ਦਾ ਚੋਲਾ ਵੀ। ਤੇ ਮਹਾਰਾਜ ਦਾ ਇਹ ਅਰਥ ਹੁੰਦਾ ਸੀ, ਸੰਗਤਾਂ ਇਸ ਭਾਵਨਾ ਲੈਂਦੀਆਂ ਸੀ ਕਿ ਮਹਾਰਾਜ ਨੇ ਸਾਡੀ ਸਿਰ ਤੋਂ ਲੈ ਕੇ ਪੈਰ ਤੱਕ ਇੱਜ਼ਤ ਰੱਖ ਲਈ ਹੈ, ਸਾਡੀ ਪੱਤ ਢੱਕ ਦਿੱਤੀ ਹੈ, ਸਾਡੀ ਇੱਜ਼ਤ, ਸਾਡੇ ਪਰਦੇ ਹੁਣ ਕੋਈ ਚੱਕ ਨਹੀਂ ਸਕਦਾ। ਮਹਾਰਾਜ ਨੇ ਸਾਡੀ ਸਿਰ ਤੋਂ ਲੈ ਕੇ ਪੈਰ ਤੱਕ ਰੱਖਿਆ ਕਰ ਲਿੱਤੀ ਹੈ, ਸਾਨੂੰ ਦਾਤ ਦੇ ਦਿੱਤੀ ਹੈ, ਹੁਣ ਸਾਨੂੰ ਕੋਈ ਮਾਰ ਨਹੀਂ ਸਕਦਾ, ਕੋਈ ਜਮ ਸਾਡੇ ਨੇੜੇ ਨਹੀਂ ਆ ਸਕਦਾ। ਉਸ ਸਮੇਂ ਸਿਰੋਂ ਪਾਉ ਵਿੱਚ ਸਿਰ ਦੀ ਪੱਗ, ਗਲੇ ਦਾ ਹਜੂਰੀਆ, ਚੋਲਾ, ਕਛਹਿਰਾ, ਇਹ ਕਮਰ ਕੱਸਾ, ਇਹ ਸਾਰਾ ਕੁਝ ਜਿਹੜਾ ਹੈ ਸਿਰੋਂ ਪਾਉ ਵਿੱਚ ਮਿਲਿਆ ਕਰਦਾ ਸੀ। ਖੁੱਲੇ ਖਰਚੇ ਹੋ ਰਹੇ ਨੇ, ਖੁੱਲੀਆਂ ਹੀ ਜਿਹੜੀਆਂ ਨੇ ਨਾ ਭੇਟਾਵਾਂ ਆ ਰਹੀਆਂ ਨੇ। ਮਹਾਰਾਜ ਤਾਂ ਬੈਰਾਗੀ ਨੇ, ਪਰ ਜਿਹੜੇ ਮਸੰਦ ਨੇ, ਸੰਗਤਾਂ ਨੇ, ਉਹ ਆਪ ਹੀ ਸਾਰਾ ਹਿਸਾਬ ਕਿਤਾਬ ਕਰਦੀਆਂ, ਆਪ ਹੀ ਮਹਾਰਾਜ ਦੇ ਕਹਿਣ ਤੇ ਸੰਗਤਾਂ ਨੂੰ ਜਿਹੜਾ ਹੈ ਉਹ ਸਭ ਕੁਝ ਵੰਡ ਦਿੱਤਾ ਜਾਂਦਾ। ਬੜੀ ਖੁਸ਼ੀਆਂ ਨਾਲ ਉੱਥੇ ਰਿਹਾ ਜਾ ਰਿਹਾ ਹੈ। ਧੀਰਮਲ ਜੀ ਨੂੰ ਸਹਿਨ ਨਹੀਂ ਹੋ ਰਿਹਾ, ਕਿੰਨਾ ਭਲਾ ਕੀਤਾ ਮਹਾਰਾਜ ਨੇ, ਪਰ ਫਿਰ ਵੀ ਆਪਣੇ ਮਨ ਦੀ ਜਿਹੜੀ ਈਰਖਾ ਹੈ ਨਾ, ਉਹਨੂੰ ਖਤਮ ਨਹੀਂ ਕਰ ਸਕੇ। ਫਿਰ ਮੀਹਾਂ ਮਸੰਦ ਨੂੰ ਪੁੱਛਦੇ ਨੇ, ਤੂੰ ਦੱਸ ਕੀ ਐਸਾ ਕਰੀਏ ਕਿ ਸੰਗਤਾਂ ਉਧਰ ਜਾਣ ਦੀ ਬਜਾਏ ਸਾਡੇ ਪਾਸ ਆਉਣ। ਕਹਿੰਦੇ ਤੂੰ ਕੀਤਾ ਵੀ ਨਾ ਕੰਮ ਤੇ ਪੂਰਾ ਨਹੀਂ ਕੀਤਾ। ਹਾਲਾਂਕਿ ਮੈਂ ਤੇ ਨਹੀਂ ਚਾਹੁੰਦਾ ਸੀ ਤੂੰ ਗੋਲੀ ਚਲਾਏ, ਪਰ ਜੇ ਕੰਮ ਕੀਤਾ ਹੀ ਸੀ ਤੇ ਪੂਰਾ ਹੀ ਕਰ ਦਿੰਦਾ। ਇੱਥੇ ਤੱਕ ਦੀ ਮਨ ਦੀ ਭਾਵਨਾ ਬਣਾ ਲਿੱਤੀ। ਕਹਿੰਦੇ ਕੰਮ ਪੂਰਾ ਵੀ ਨਹੀਂ ਹੋਇਆ ਤੇ ਫਿਰ ਸਾਡੇ ਮੱਥੇ ਤੇ ਕਲੰਕ ਵੀ ਲੱਗ ਗਿਆ। ਹੁਣ ਤੂੰ ਦੱਸ ਐਸਾ ਕੀ ਕਰੀਏ ਕਿ ਵੀ ਉਹਨਾਂ ਦੇ ਮੱਥੇ ਤੇ ਕਲੰਕ ਲੱਗੇ ਤੇ ਸੰਗਤਾਂ ਜਿਹੜੀਆਂ ਨੇ ਸਾਡੇ ਪਾਸ ਆਉਣ। ਉਹ ਜਿਹੜਾ ਮਨਮੁਖ ਬੰਦੇ ਹੁੰਦੇ ਨੇ, ਉਹ ਤੇ ਇਹੀ ਕਹਿੰਦੇ ਨੇ ਅਸੀਂ ਸਭ ਕੁਝ ਕਰ ਸਕਦੇ ਹਾਂ। ਜਿਹੜੇ ਗੁਰੂ ਵਾਲੇ ਹੁੰਦੇ ਨੇ ਉਹ ਕਹਿੰਦੇ ਨੇ ਵੀ ਗੁਰੂ ਸਾਹਿਬ ਸਭ ਕੁਝ ਕਰਦੇ ਨੇ, ਗੁਰੂ ਸਾਹਿਬ ਸਭ ਕੁਝ ਕਰਨ ਦੇ ਸਮਰੱਥ ਨੇ। ਉਹ ਕਹਿੰਦਾ ਮੈਂ ਸਭ ਕੁਝ ਕਰ ਸਕਦਾ ਵਾਂ, ਪਰ ਜੇ ਤੁਸੀਂ ਮੇਰੇ ਕਹਿਣੇ ਵਿੱਚ ਰਹੋ। ਕਹਿੰਦਾ ਤੁਸੀਂ ਮੇਰੇ ਕਹਿਣੇ ਤੇ ਟੁਰਦੇ ਹੋ, ਫਿਰ ਤੁਸੀਂ ਭਟਕ ਜਾਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਨਹੀਂ ਮੇਰਾ ਚਾਚਾ ਜਿਹੜਾ ਹੈ ਉਹ ਸਾਧ ਵਰਿੱਤੀ ਦਾ ਹੈ, ਫਿਰ ਤੁਸੀਂ ਉਹਨਾਂ ਦੇ ਗੁਣ ਗਾਣ ਲੱਗ ਜਾਂਦੇ ਹੋ। ਕਦੀ ਕਦੀ ਤੇ ਜਿਹੜੇ ਧੀਰਮਲ ਜੀ ਨਾ ਦੇਖਦੇ ਕਿ ਨਹੀਂ ਸਾਡੇ ਨਾਲ ਬੜਾ ਭਲਾ ਕੀਤਾ ਹੈ, ਸਦਾ ਕਦੀ ਝੂਠ ਨਹੀਂ ਬੋਲਿਆ, ਕਦੀ ਕਿਸੇ ਨਾਲ ਵੈਰ ਨਹੀਂ ਕੀਤਾ, ਭਗਤੀ ਦੀਆਂ ਤੇ ਸਾਧਪੁਰਾਂ ਦੀਆਂ ਦਾਤਾਂ ਉਹਨਾਂ ਪਾਸ ਹੀ ਨੇ, ਗੁਰਿਆਈ ਉਹਨਾਂ ਕੋਲ ਹੀ ਹੈ।
ਤੇ ਕਦੀ ਕਦੀ ਮਨ 'ਚ ਫਿਰ ਵੈਰ ਕਰਦੇ ਵੀ ਸਾਰੇ ਜਿਹੜੀਆਂ ਇੰਨੀ ਭੇਟਾਵਾਂ ਨੇ ਸਭ ਉਹਨਾਂ ਕੋਲ ਜਾ ਰਹੀਆਂ ਨੇ, ਸਭ ਦਾ ਮਾਲਕ ਮੈਂ ਸੀ, ਕਿਉਂਕਿ ਮੇਰਾ ਛੋਟਾ ਭਰਾ ਗੁਰੂ ਹਰਿ ਰਾਏ ਸਾਹਿਬ ਜੀ ਜਿਹੜੇ ਨੇ ਨਾ, ਉਹ ਧੀਰਮਲ ਜੀ ਦੇ ਛੋਟੇ ਭਰਾ ਸੀ, ਬਾਬਾ ਗੁਰਦਿੱਤਾ ਜੀ ਦੇ ਵੱਡੇ ਪੁੱਤਰ ਸੀ ਧੀਰਮਲ। ਮੇਰਾ ਛੋਟਾ ਭਰਾ ਗੁਰੂ ਸੀ, ਉਸ ਤੋਂ ਬਾਅਦ ਮੇਰਾ ਭਤੀਜਾ ਬਣਿਆ ਤੇ ਅਸੀਂ ਹੀ ਬਣਨਾ ਚਾਹੀਦਾ ਸੀ ਵੀ ਅਸੀਂ ਇੱਕੋ ਪਿਓ ਦੇ ਪੁੱਤਰ ਸੀ ਭਤੀਜੇ, ਮੈਨੂੰ ਬਣਨਾ ਚਾਹੀਦਾ ਸੀ, ਇਹ ਬਣ ਗਏ ਨੇ ਹੁਣ। ਐਵੇਂ ਜਿਹੜਾ ਨਾ ਉਹ ਮਤਲਬ ਆਪਣੇ ਚਾਚਾ ਜੀ ਨੂੰ ਚਾਚਾ ਜੀ ਨਾ ਜਾਣ ਕੇ ਇਹ ਸੋਚ ਰਹੇ ਨੇ ਕਿ ਮੈਨੂੰ ਗੁਰੂ ਬਣਨਾ ਚਾਹੀਦਾ ਸੀ। ਮਨ 'ਚ ਬਾਰ-ਬਾਰ ਈਰਖਾ ਦਵੈਖ ਲਿਆਂਦੇ। ਤੇ ਫਿਰ ਮੀਹਾਂ ਮਸੰਦ ਨੇ ਕੀ ਕਿਹਾ? ਕਹਿੰਦਾ ਮੇਰੀ ਮੰਨੋ ਨਾ ਤੇ ਰਾਮ ਰਾਏ ਨਾਲ ਨਾ, ਜਿਹੜੇ ਹਰਿ ਰਾਏ ਸਾਹਿਬ ਜੀ ਦੇ ਉਹ ਸੀ ਨਾ ਵੱਡੇ ਪੁੱਤਰ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਭਰਾ ਵੱਡੇ, ਕਹਿੰਦੇ ਮੇਰੀ ਮੰਨੋ ਤੇ ਰਾਮ ਰਾਏ ਜਿਨ੍ਹਾਂ ਨੇ ਦਿੱਲੀ ਵਿੱਚ ਕਰਾਮਾਤਾਂ ਦਿਖਾ ਕੇ ਔਰੰਗਜ਼ੇਬ ਨੂੰ ਆਪਣੇ ਵਸ ਵਿੱਚ ਕਰ ਲਿੱਤਾ ਹੈ ਤੇ ਮਜਨੂ ਟਿੱਲਾ ਜਿੱਥੇ ਛੇਵੀਂ ਪਾਤਸ਼ਾਹੀ ਦਾ ਸਥਾਨ ਹੈ, ਪਹਿਲੀ ਪਾਤਸ਼ਾਹੀ ਨੇ ਵੀ ਚਰਨ ਪਾਏ, ਉੱਥੇ ਆਪਣੇ ਡੇਰੇ ਲਾਏ ਹੋਏ ਨੇ, ਉਹਨਾਂ ਨਾਲ ਸਾਂਠ ਗਾਂਠ ਕਰੋ। ਤੁਸੀਂ ਇੱਕੋ ਘਰ ਦੇ ਜਿਹੜੇ ਨੇ ਉਹ ਤਾਇਆ ਜੀ ਤੁਸੀਂ ਲੱਗਦੇ ਹੋ, ਆਪਸ ਵਿੱਚ ਤਾਏ ਭਤੀਜੇ ਹੋ ਤੇ ਆਪਣਾ ਪੁੱਤਰ ਤੇ ਤਾਏ ਦੇ ਪੁੱਤਰ ਵਿੱਚ ਕੋਈ ਫਰਕ ਥੋੜ੍ਹੀ ਨਾ ਹੁੰਦਾ। ਕਹਿੰਦੇ ਉਹਨਾਂ ਨਾਲ ਮਿਲਾਪ ਕਰੋ ਤੇ ਔਰੰਗਜ਼ੇਬ ਤੱਕ ਆਪਣੀ ਗੱਲ ਪਹੁੰਚਾਓ, ਫਿਰ ਜਿਹੜਾ ਨਾ ਸਰਕਾਰ ਸਾਡੀ ਹੋ ਜਾਏਗੀ ਤੇ ਫਿਰ ਅਸੀਂ ਐਸਾ ਕੰਮ ਕਰ ਸਕਦੇ ਹਾਂ ਕਿ ਅਸੀਂ ਗੁਰਿਆਈ ਦਾ ਸੁੱਖ ਮਾਣੀਏ ਤੇ ਰਾਮ ਰਾਏ ਜੀ ਵੀ ਤੁਹਾਡੀ ਮਦਦ ਕਰਨਗੇ। ਤੇ ਫਿਰ ਅੱਗੋਂ ਧੀਰਮਲ ਸੋਚਣ ਲੱਗ ਗਿਆ, ਗੱਲ ਤਾਂ ਤੂੰ ਬਿਲਕੁਲ ਠੀਕ ਕਹੀ ਹੈ, ਅੱਜ ਤੂੰ ਬੜੀ ਸਿਆਣਪ ਵਾਲੀ ਗੱਲ ਕਹੀ ਹੈ। ਮੈਂ ਰਾਮ ਰਾਏ ਨਾਲ ਗੱਲ ਹੀ ਐਸੀ ਕਰਾਂਗਾ ਕਿ ਦਿੱਲੀ ਦੀ ਸੰਗਤਾਂ ਵੀ ਤੇ ਇੱਥੇ ਆ ਰਹੀਆਂ ਨੇ, ਸਾਨੂੰ ਦੋਨਾਂ ਨੂੰ ਹੀ ਖਤਰਾ ਹੈ ਤੇ ਅਸੀਂ ਦੋਨੋਂ ਮਿਲ ਜਾਈਏ, ਤੂੰ ਸਾਡੇ ਤੇ ਅਹਿਸਾਨ ਕਰ ਕਿ ਔਰੰਗਜ਼ੇਬ ਨਾਲ ਸਾਡੀ ਗੱਲ ਕਰਾ, ਸਾਡੇ ਨਾਲ ਮਿਲ ਜਾ ਤੇ ਐਸਾ ਕੋਈ ਕੰਮ ਕਰੀਏ, ਐਸੀ ਕੋਈ ਵਿਉਂਤ ਬਣਾਈਏ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਜਾਣਾ ਪਏ। ਕਹਿੰਦੇ ਇਹ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਨਾ, ਰਾਮ ਰਾਏ ਤੇ ਕਰਾਮਾਤਾਂ ਦਾ ਖਜ਼ਾਨਾ ਸੀ, ਉਹਨੇ ਕਰਾਮਾਤਾਂ ਦਿਖਾ ਕੇ ਔਰੰਗਜ਼ੇਬ ਨੂੰ ਵਸ ਕਰ ਲਿੱਤਾ। 372 ਕਰਾਮਾਤਾਂ ਵਿਖਾਈਆਂ ਤੇ 13,000 ਰੁਪਏ ਨਾ ਹਰ ਰੋਜ਼ ਜਿਹੜਾ ਉਹਨਾਂ ਨੂੰ ਮਿਲਦੇ ਸੀ ਰਾਮ ਰਾਏ ਜੀ ਨੂੰ ਆਪਣੇ ਸ਼ਾਹੀ ਜਿਹੜਾ ਔਰੰਗਜ਼ੇਬ ਦੇ ਸ਼ਾਹੀ ਖਜ਼ਾਨਿਆਂ ਚੋਂ ਡੇਰੇ ਚਲਾਉਣ ਲਈ। ਤੇ ਐਸਾ ਇੰਨਾ ਜ਼ਿਆਦਾ ਮੰਨਦਾ ਸੀ ਔਰੰਗਜ਼ੇਬ ਰਾਮ ਰਾਏ ਜੀ ਦੇ ਜਿਹੜੀ ਹੈ ਨਾ ਅਜ਼ਮਤ ਨੂੰ। ਕਹਿੰਦੇ ਪਰ ਗੁਰੂ ਤੇਗ ਬਹਾਦਰ ਸਾਹਿਬ ਨਾ ਕਰਾਮਾਤ ਨਹੀਂ ਵਿਖਾਣਗੇ। ਇਹ ਉਸੇ ਪਿਓ ਦੇ ਪੁੱਤਰ ਨੇ ਛੇਵੇਂ ਪਾਤਸ਼ਾਹ ਦੇ, ਨਾ ਉਹ ਕਰਾਮਾਤ ਦਿਖਾਉਂਦੇ ਸੀ ਨਾ ਇਹ ਦਿਖਾਣਗੇ, ਇਹਨਾਂ ਦੀ ਵ੍ਰਿਤੀ ਦੂਸਰੀ ਤਰ੍ਹਾਂ ਦੀ ਹੈ। ਕਹਿੰਦੇ ਇਹ ਕਰਾਮਾਤ ਨਹੀਂ ਵਿਖਾਣਗੇ। ਫਿਰ ਔਰੰਗਜ਼ੇਬ ਤੇ ਗੱਲਾਂ ਹੀ ਤਿੰਨ ਜਾਣਦਾ, ਜਾਂ ਕਰਾਮਾਤ ਵਿਖਾਓ ਜਾਂ ਧਰਮ ਤਬਦੀਲ ਕਰ ਲਓ ਤੇ ਜਾਂ ਫਿਰ ਕਤਲ ਹੋ ਜਾਓ। ਕਹਿੰਦੇ ਫਿਰ ਇਹ ਫਸਣਗੇ, ਐਸੀ ਵਿਉਂਤ ਬਣਾਵਾਂਗੇ ਕਿਉਂਕਿ ਇਹ ਕਰਾਮਾਤ ਨਹੀਂ ਵਿਖਾਣਗੇ। ਤੇ ਕਹਿੰਦੇ ਮੈਨੂੰ ਤੇਰਾ ਇਹ ਜਿਹੜਾ ਨਾ ਇਹ ਸਭ ਤੋਂ ਚੰਗਾ ਲੱਗਿਆ ਕਿ ਅਸੀਂ ਜਿਹੜਾ ਨਾ ਰਾਮ ਰਾਏ ਨਾਲ ਉਹ ਮਿਲਾਪ ਕਰੀਏ।
ਐਸੀ ਆਪਣੇ ਮਨ ਵਿੱਚ ਜਿਹੜੀ ਹੈ ਨਾ ਈਰਖਾ ਦਵੈਕ ਦੇ ਕਾਰਨ ਐਸੀ ਵਿਉਂਤ ਬਣਾ ਰਹੇ ਨੇ। ਪਰ ਉੱਥੇ ਜਿਹੜਾ ਨਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਦੀਵਾਨ ਬੜੇ ਹੀ ਸੋਹਣੇ ਸਜਦੇ। ਕਹਿੰਦੇ ਇੱਟ ਖੜੱਕਾ ਦੁੱਪਲ ਵੱਜੇ ਨਾਲੇ ਬੱਲੇ ਚੁੱਲ੍ਹਾ, ਇਨੀ ਗੱਲਾਂ ਰੱਬ ਰਾਜੀ ਰਹਿੰਦਾ ਨਾਲੇ ਰਹਿੰਦਾ ਬੁੱਲ੍ਹਾ। ਇੱਟ ਖੜੱਕਾ ਕਿ ਇੰਨੀਆਂ ਉਸਾਰੀਆਂ ਹੋ ਰਹੀਆਂ ਨੇ, ਬੜੀ ਸੋਹਣੀ ਸੋਹਣੀ ਬਿਲਡਿੰਗਾਂ ਬਣ ਰਹੀਆਂ ਨੇ। ਦੁੱਪੜ ਤਬਲੇ ਨੂੰ ਕਹਿੰਦੇ ਨੇ, ਇੱਟ ਖੜੱਕਾ ਦੁੱਪੜ ਵੱਜੇ ਨਾਲੇ ਬੱਲੇ ਚੁੱਲ੍ਹਾ, ਵੀ ਲੰਗਰ ਲੋ ਵੀ ਪੱਕਦੇ ਨੇ। ਕਹਿੰਦੇ ਇਹਨਾਂ ਗੱਲਾਂ ਨਾਲ ਹੀ ਰੱਬ ਰਾਜੀ ਰਹਿੰਦਾ। ਬੁੱਲੇ ਸ਼ਾਹ ਕਹਿੰਦੇ ਨਾਲੇ ਬੁੱਲ੍ਹਾ ਰਾਜੀ ਰਹਿੰਦਾ। ਇਹੀਓ ਕੰਮ ਨੇ ਜਿਹੜੇ ਕਰਨ ਵਾਲੇ ਨੇ। ਪਰ ਧੀਰਮਲ ਕੀ ਸੋਚ ਰਿਹਾ, ਇੱਥੇ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਸੀ ਬਾਬਾ ਬਕਾਲੇ, ਕਿ ਦੋ ਵਕਤ ਦੀ ਰੋਟੀ ਘਰ ਮੁਸ਼ਕਲ ਨਾਲ ਪੱਕਦੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ। ਦੀਵਾਨੇ ਮਸਤਾਨੇ ਹੋਏ, ਕਿਸੇ ਨਾਲ ਗੱਲ ਨਹੀਂ ਕਰਦੇ ਸੀ, ਕੋਈ ਜਾਣਦਾ ਵੀ ਨਹੀਂ ਸੀ ਕਿ ਕੋਈ ਗੁਰੂ ਹਰਗੋਬਿੰਦ ਸਾਹਿਬ ਦਾ ਕੋਈ ਪੰਜਵਾਂ ਪੁੱਤਰ ਵੀ ਹੈ। ਤੇ ਹੁਣ ਇੰਨੀ ਸ਼ਾਨ ਨਾਲ ਠਾਠ ਨਾਲ ਰਹਿ ਰਹੇ ਨੇ ਕਿ ਨਵੇਂ ਨਗਰ ਵਸਾ ਰਹੇ ਨੇ, ਇੰਨੇ ਸੋਹਣੀਆਂ ਸੋਹਣੀਆਂ ਇਮਾਰਤਾਂ ਬਣ ਰਹੀਆਂ, ਨਕਾਸ਼ੀਆਂ ਹੋ ਰਹੀਆਂ ਨੇ, ਸੋਨੇ ਦੇ ਕੰਮ ਹੋ ਰਹੇ ਨੇ, ਭੇਟਾਵਾਂ ਚੜ੍ਹ ਰਹੀਆਂ ਨੇ, ਘੋੜੇ ਸ਼ਸਤਰ ਸੋਨੇ ਦੇ ਗਹਿਣੇ ਜਿਹੜੇ ਨੇ ਮਾਤਾ ਗੁਜਰ ਕੌਰ ਜੀ ਵਾਸਤੇ ਜਾ ਰਹੇ ਨੇ, ਕੀਮਤੀ ਵਸਤਰ ਮਾਤਾ ਨਾਨਕੀ ਜੀ ਵਾਸਤੇ ਭੇਟਾ ਸਰੂਪ ਵਿੱਚ ਜਾ ਰਹੇ ਨੇ। ਅੱਗੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਕੀਮਤੀ ਸਰੋਪਾਉ ਦੀ ਦਾਤ ਦੇ ਕੇ ਝੋਲੀਆਂ ਭਰ ਕੇ ਸੰਗਤਾਂ ਨੂੰ ਭੇਜ ਰਹੇ ਨੇ। ਉੱਥੇ ਵਾਰੇ ਨਿਆਰੇ ਹੋ ਰਹੇ ਨੇ। ਇਹਦਾ ਸਭ ਤੇ ਸਾਡਾ ਹੱਕ ਸੀ ਕਹਿੰਦੇ। ਪਰ ਇਹ ਭੋਲੇ ਲੋਕ ਨਹੀਂ ਜਾਣਦੇ ਬਾਣੀ ਕੀ ਕਹਿੰਦੀ ਹੈ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਤੇ ਗੁਣੀ ਗੁਣਾਂ ਦੇ ਖਜ਼ਾਨੇ ਸੀ, ਗੁਣ ਨਿਧਾਨ ਸੀ ਮਾਲਕ, ਪਰ ਬਾਹਰ ਗੁੱਦੜ, ਬਾਹਰ ਐਵੇਂ ਭੋਲਿਆਂ ਆਕੜ ਰਹਿੰਦੇ ਸੀ। ਮਹਾਰਾਜ ਕਹਿੰਦੇ ਕਿ ਜਿਹੜਾ ਬਾਹਰ ਭੋਲਿਆਂ ਆਕੜ ਰਹੇ ਪਰ ਅੰਦਰ ਪੂਰੀ ਸਿਆਣਪ ਹੋਏ, ਉਹ ਪਰਮਾਤਮਾ ਨੂੰ ਚੰਗਾ ਲੱਗਦਾ। ਅਸੀਂ ਕਹਿੰਦੇ ਨਾ ਭੋਲੇ ਪਾਏ ਮਿਲੇ ਰਘੁਰਾਇਆ। ਇਹਦਾ ਮਤਲਬ ਇਹ ਨਹੀਂ ਕਿ ਬੰਦਾ ਜਿਹੜਾ ਭਗਤ ਹੁੰਦਾ ਉਹਨੂੰ ਕੋਈ ਉਹ ਸਿਆਣਾ ਨਹੀਂ ਹੁੰਦਾ, ਉਹ ਕਮਲਾ ਹੁੰਦਾ। ਉਹ ਤਾਂ ਸਾਨੂੰ ਸਾਡੇ ਸਭ ਤੋਂ ਜ਼ਿਆਦਾ ਸਿਆਣਾ ਹੁੰਦਾ। ਜਿਹੜੀ ਮਾਇਆ ਦੇਵੀ ਦੇਵਤਿਆਂ ਨੂੰ ਵੀ ਠੱਗ ਲੈਂਦੀ ਏ, ਉਹ ਮਾਇਆ ਭਗਤ ਨੂੰ ਨਹੀਂ ਠੱਗ ਸਕਦੀ। ਇੰਨਾ ਸਿਆਣਾ ਹੁੰਦਾ ਭਗਤ, ਇੰਨਾ ਸਿਆਣਾ ਹੁੰਦਾ ਪਰਮਾਤਮਾ ਦਾ ਪਿਆਰਾ। ਇਹ ਜਿਹੜੀ ਮਾਇਆ ਸਾਰੇ ਸੰਸਾਰ ਨੂੰ ਛੱਲੀ ਬੈਠੀ ਹੈ, ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ ਛੱਲ ਲੈਂਦੀ ਏ, ਤਪੀਆਂ ਨੂੰ ਨਹੀਂ ਛੱਡਦੀ, ਉਹ ਭਗਤ ਨੂੰ ਨਹੀਂ ਛੱਲ ਸਕਦੀ। ਇੰਨਾ ਸਿਆਣਾ ਹੁੰਦਾ ਭਗਤ। ਤੇ ਗੁਰੂ ਸਾਹਿਬ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨਾ ਨੇਹ ਲੱਗਾ ਰੱਬ ਸੇਤੀ ਦੇਖ ਨੇ ਵਿਚਾਰ। ਉਹਨਾਂ ਦਾ ਤਾਂ ਪਰਮਾਤਮਾ ਨਾਲ ਪਿਆਰ ਲੱਗਿਆ ਹੁੰਦਾ ਹੈ ਤੇ ਉਹਨਾਂ ਦੇ ਵਿਚਾਰ ਬਸ ਇਹੀ ਹੁੰਦੀ ਹੈ ਕਿ ਪਰਮਾਤਮਾ ਦਾ ਪ੍ਰਤੱਖ ਦਰਸ਼ਨ, ਹਰ ਸਮੇਂ ਪਰਮਾਤਮਾ ਨਾਲ ਇੱਕਮਿਕ ਅਵਸਥਾ, ਆਪਣੇ ਨਿਜ ਸਰੂਪ ਵਿੱਚ ਲੀਨ ਰਹਿਣਾ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ। ਕਦੀ ਪ੍ਰੇਮ ਵਿੱਚ ਰੋਂਦੇ ਨੇ, ਕਦੀ ਹੱਸਦੇ ਨੇ, ਕਦੀ ਚੁੱਪ ਕਰ ਜਾਂਦੇ ਨੇ। ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ। ਉਹਨਾਂ ਦੀ ਤੇ ਅਵਸਥਾ ਹੁੰਦੀ ਹੈ ਕਿ ਬਿਨਾਂ ਸੱਚੇ ਨਾਮ ਤੋਂ ਉਹਨਾਂ ਨੂੰ ਕਿਸੇ ਦੀ ਪਰਵਾਹ ਹੀ ਨਹੀਂ ਹੁੰਦੀ ਹੈ।
ਹਮੇਸ਼ਾ ਪਰਮਾਤਮਾ ਦੇ ਰੰਗ ਵਿੱਚ, ਪਰਮਾਤਮਾ ਦੇ ਪਿਆਰ ਵਿੱਚ ਲੀਨ ਰਹਿੰਦੇ ਨੇ। ਐਸੇ ਹੁੰਦੇ ਨੇ ਪਰਮਾਤਮਾ ਦੇ ਪਿਆਰੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਜਾਣਦੇ ਹੀ ਨਹੀਂ ਹੈ, ਉਹ ਸੋਚ ਰਹੇ ਨੇ ਕਿ ਭੋਲਾ ਹੈ, ਵੀ ਭੋਲਾਪਨ ਤਾਂ ਸਿੱਖੀ ਵਿੱਚ ਬਾਹਰੋਂ ਹੈ। ਮਹਾਰਾਜ ਕਹਿੰਦੇ ਨੇ ਸਿੱਖ ਕੈਸਾ ਹੋਏ, ਅੰਦਰ ਗਿਆਨ ਹੋਏ ਤੇ ਬਾਹਰ ਭਗਤੀ ਦਾ ਭੋਲਾਪਨ ਹੋਏ, ਸਭ ਨਾਲ ਨਿਮਰਤਾ, ਮਿੱਠਾ ਬੋਲਣਾ, ਕੋਈ ਕੁਝ ਕਹਿ ਗਿਆ ਤੇ ਮਹਾਰਾਜ ਦੇ ਰੰਗ ਵਿੱਚ ਪਿਆਰ ਵਿੱਚ ਚੁੱਪ। ਐਵੇਂ ਮਹਾਰਾਜ ਕਹਿੰਦੇ ਨੇ ਬਾਹਰ ਭਗਤੀ ਦਾ ਵਰਤਾਰਾ ਤੇ ਭਗਤੀ ਦੇ ਬੋਲ ਤੇ ਅੰਦਰ ਗਿਆਨ ਕਿ ਪਰਮਾਤਮਾ ਨਾਲ ਇੱਕ ਮਿੱਕ ਅਵਸਥਾ, ਨਿਜ ਸਰੂਪ ਵਿੱਚ ਲੀਨ ਹੋਣਾ, ਤੇ ਵਰਤਾਰਾ ਕਰਮ ਕੈਸੇ ਕਰਨੇ, ਬੈਰਾਗ ਵਾਲੇ, ਬੈਰਾਗ ਧਾਰਨ ਕਰਨਾ। ਜੈ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ ਤਹਿ ਨਰ ਮਾਥੈ। ਉਹਦੇ ਹੀ ਭਾਗ ਜਾਗਦੇ ਨੇ ਜੋ ਐਵੇਂ ਦਾ ਜੀਵਨ ਬਤੀਤ ਕਰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੋ ਸੋਰਠ ਰਾਗ ਵਿੱਚ ਬਾਣੀ ਦਾ ਉਪਦੇਸ਼ ਦੇ ਰਹੇ ਨੇ ਨਾ, ਉਹਦੇ ਵਿੱਚ ਉਹ ਜਿਗਿਆਸੂ ਦਾ ਹਿਰਦੇ ਖੋਲ ਕੇ ਰੱਖ ਰਹੇ ਨੇ ਕਿ ਜਿਹਨੂੰ ਪਰਮਾਤਮਾ ਦੇ ਦਰਸ਼ਨ ਦੀ ਤੜਪ ਤਾਂ ਹੋ ਗਈ ਹੈ ਪਰ ਵਿਕਾਰ ਛੱਡੇ ਨਹੀਂ ਜਾ ਰਹੇ, ਮਨ ਹਲੇ ਟਿਕ ਨਹੀਂ ਰਿਹਾ, ਉਹਨੂੰ ਸਮਝ ਪੈ ਰਹੀ ਹੈ ਕਿ ਮੇਰੇ ਉੱਪਰ ਵਿਕਾਰਾਂ ਦਾ ਜਿਹੜਾ ਦੋਸ਼ ਹੈ, ਉਹਨਾਂ ਦਾ ਜ਼ੋਰ ਪੈਂਦਾ ਹੈ, ਮੇਰੇ ਅੰਦਰ ਮੈਂ ਅਸਮਰਥ ਹਾਂ ਇਹਨਾਂ ਨੂੰ ਆਪਣੇ ਆਪ ਛੱਡਣ ਦੇ, ਇਹਨਾਂ ਦਾ ਤਿਆਗ ਕਰਨ ਤੇ। ਤੇ ਫਿਰ ਉਹ ਜਿਹੜਾ ਨਾ ਪਰਮਾਤਮਾ ਅੱਗੇ ਦੁਹਾਈ ਪਾਉਂਦਾ ਆਪਣੇ ਗੁਰੂ ਅੱਗੇ। ਜਿਹੜਾ ਰੋਗੀ ਹੁੰਦਾ, ਜਦੋਂ ਘਰ ਦਵਾਈਆਂ ਖਾਏ ਆਰਾਮ ਨਾ ਆਏ ਤੇ ਡਾਕਟਰ ਕੋਲ ਜਾ ਕੇ ਦੱਸਦਾ ਮੈਨੂੰ ਇਹ ਰੋਗ, ਮੈਨੂੰ ਇਹ ਰੋਗ, ਮੈਂ ਇਹ ਦਵਾਈ ਖਾਂਦਾ, ਮੈਂ ਇੰਝ ਕਰਦਾ, ਮੈਨੂੰ ਆਰਾਮ ਨਹੀਂ ਆਉਂਦਾ। ਫਿਰ ਜਦੋਂ ਡਾਕਟਰ ਇਲਾਜ ਕਰਦਾ ਨਾ, ਸਭ ਕੁਝ ਠੀਕ ਹੋ ਜਾਂਦਾ। ਤੇ ਇਹ ਤਾਂ ਉਹ ਡਾਕਟਰ ਹੈ ਜਿਹੜਾ ਦਵਾਈ ਵੀ ਜਾਣਦਾ ਹੈ ਤੇ ਰੋਗ ਵੀ ਜਾਣਦਾ, ਰੋਗ ਵੀ ਬੁੱਝ ਲੈਂਦਾ ਹੈ ਤੇ ਦਵਾਈ ਵੀ ਬੁੱਝ ਲੈਂਦਾ ਹੈ। ਡਾਕਟਰ ਉਹੀ ਸਿਆਣਾ ਹੈ ਜਿਹੜਾ ਰੋਗ ਵੀ ਬੁੱਝ ਲੇ। ਅੱਜ ਕੱਲ੍ਹ ਦੇ ਡਾਕਟਰਾਂ ਕਹਿੰਦੇ ਕਿ ਟੈਸਟ ਕਰਾਉਂਦੇ ਰਹੋ ਤੇ ਰੋਗ ਹੀ ਨਹੀਂ ਬੁੱਝਿਆ ਜਾਂਦਾ, ਰੋਗ ਕਿਹੜਾ। ਜਿਹੜਾ ਰੋਗ ਵੀ ਬੁੱਝ ਲਵੇ ਵੈਦ ਉਹ ਚੰਗਾ, ਤੇ ਦਾਰੂ ਵੀ ਬੁੱਝ ਲੇ। ਮਹਾਰਾਜ ਜਿਗਿਆਸੂ ਦਾ ਹਿਰਦੇ ਨਾਲ ਕਹਿੰਦੇ, ਮਾਈ ਮਨ ਮੇਰੋ ਬਸ ਨਾਹੀ। ਹੇ ਮਾਈ, ਮਾਈ ਕਿਹਨੂੰ ਕਹਿੰਦੇ ਨੇ? ਵਾਹਿਗੁਰੂ ਜੀ ਨੂੰ, ਅਕਾਲ ਪੁਰਖ ਜੀ ਨੂੰ, ਗੁਰੂ ਸਾਹਿਬ ਨੂੰ, ਸੰਤ ਜਨਾਂ ਨੂੰ, ਵੀ ਤੁਸੀਂ ਮੇਰੇ ਮਾਤਾ ਪਿਤਾ ਦੀ ਨਿਆਈ ਹੋ ਜਿਹੜੇ ਮੇਰੇ ਪਾਲਣ ਕਰਦੇ ਹੋ। ਜਿਵੇਂ ਮਾਂ ਮੈਨੂੰ ਲਾਡ ਲਡਾਉਂਦੀ ਹੈ, ਪਿਤਾ ਮੈਨੂੰ ਸਮਤ ਦਿੰਦਾ ਹੈ, ਮੇਰੀ ਰੱਖਿਆ ਕਰਦਾ ਹੈ, ਮਾਂ ਮੈਨੂੰ ਝੋਲੀ 'ਚ ਚੁੱਕਦੀ ਹੈ, ਤੁਸੀਂ ਮੇਰੇ ਮਾਤਾ ਪਿਤਾ ਦੀ ਨਿਆਈ ਹੋ। ਮਾਈ ਮਨ ਮੇਰੋ ਬਸ ਨਾਹੀ, ਮੇਰੇ ਮਨ ਤੇ ਮੇਰਾ ਬਸ ਹੀ ਨਹੀਂ ਚੱਲਦਾ। ਜਦ ਤੱਕ ਅਸੀਂ ਆਂਦੇ ਨਹੀਂ ਨਾ ਸੰਗਤ ਵਿੱਚ, ਅਸੀਂ ਸੋਚਦੇ ਹਾਂ ਅਸੀਂ ਆਪਣੇ ਮਨ ਦੇ ਮਾਲਕ ਹਾਂ, ਆਪਣੀ ਮੌਜ ਦੇ ਮਾਲਕ ਹਾਂ, ਜਿਵੇਂ ਮਨ ਵਿੱਚ ਆਉਂਦਾ ਉਵੇਂ ਕਰਦੇ ਹਾਂ, ਸਾਡਾ ਇਹ ਖਿਆਲ ਹੁੰਦਾ ਹੈ। ਪਰ ਇਹ ਖਿਆਲ ਗਲਤ ਹੁੰਦਾ ਹੈ। ਜਿਵੇਂ ਮਨ ਕਰਦਾ ਨਹੀਂ, ਜਿਵੇਂ ਸੰਸਕਾਰ ਸਾਡੇ ਕੋਲ ਕਰਾ ਰਹੇ ਨੇ ਅਸੀਂ ਕਰ ਰਹੇ ਹਾਂ, ਸਾਡੇ ਕੋਲ ਜਿਵੇਂ ਸਾਡੇ ਪਿਛਲੇ ਕੀਤੇ ਹੋਏ ਕਰਮ ਕਰਾ ਰਹੇ ਨੇ ਅਸੀਂ ਕਰ ਰਹੇ ਹਾਂ। ਜੇ ਤੁਸੀਂ ਆਪਣੇ ਮਨ ਦੇ ਮਾਲਕ ਹੋਵੋ, ਅੱਜ ਤੁਸੀਂ ਸੰਗਤ ਵਿੱਚ ਆਏ, ਸੰਗਤ ਵਿੱਚ ਸੁਣਿਆ ਕਿ ਅੰਮ੍ਰਿਤ ਵੇਲਾ ਕਰਨਾ ਬਹੁਤ ਜ਼ਰੂਰੀ ਹੈ, ਤੁਸੀਂ ਮਨ ਵਿੱਚ ਲਿਆਂਦੀ ਵੀ ਵਿਚਾਰ, ਸਵੇਰੇ ਤੁਸੀਂ ਉੱਠੇ ਹੀ ਨਹੀਂ, ਫਿਰ ਤੁਸੀਂ ਮਨ ਦੇ ਮਾਲਕ ਕਿਵੇਂ ਹੋਏ?
ਤੁਹਾਡੇ ਮਨ ਨੇ ਤੇ ਵਿਚਾਰ ਕੀਤੀ ਸੀ ਨਾ, ਮਾਲਕ ਨਹੀਂ, ਇਹ ਮਨ ਤੇ ਆਪਣੀ ਮਰਜ਼ੀ ਦੇ ਕੰਮ ਕਰਾਂਦਾ, ਤੁਸੀਂ ਮਨ ਦੇ ਮਾਲਕ ਨਹੀਂ, ਮਨ ਤੁਹਾਡਾ ਮਾਲਕ ਬਣਿਆ ਹੋਇਆ। ਮਹਾਰਾਜ ਕਹਿੰਦੇ ਮਾਈ ਮਨ ਮੇਰੋ ਬਸ ਨਾਹੀ, ਮੇਰਾ ਮਨ ਜਿਹੜਾ ਮੇਰੇ ਬਸ ਵਿੱਚ ਹੀ ਨਹੀਂ ਹੈ। ਕਹਿਣ ਨੂੰ ਤੇ ਮੇਰਾ ਮਨ ਹੈ ਪਰ ਮੇਰੇ ਕਹਿਣੇ ਵਿੱਚ ਨਹੀਂ ਹੈ। ਨਿਸ ਬਾਸੁਰ ਬਿਖਿਅਨ ਕੋ ਧਾਵਤ, ਮਹਾਰਾਜ ਇਹ ਦਿਨ ਰਾਤ ਹੀ ਵਿਸ਼ੇ ਵਿਕਾਰਾਂ ਵੱਲ, ਬਿਖੈ ਕਹਿੰਦੇ ਜ਼ਹਿਰ ਨੂੰ ਜਾਂ ਗੰਦਗੀ ਨੂੰ, ਦਿਨ ਰਾਤ ਹੀ ਗੰਦਗੀ ਵੱਲ ਜਾਂਦਾ ਹੈ। ਕਹਿੰਦੇ ਨਾ ਗੁਰੂ ਰਾਮਦਾਸ ਰਾਖੋ ਸਰਣਾਈ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਵੀ ਅੰਮ੍ਰਿਤ ਤੋਂ ਛੱਡ ਕੇ ਦਿਨ ਰਾਤ ਬਿਖਿਆ ਵਿਸ਼ੇ ਵਿਕਾਰਾਂ ਨੂੰ, ਉਹਨਾਂ ਦੀ ਬਿਖ ਨੂੰ, ਗੰਦਗੀ ਨੂੰ ਖਾਂਦਾ ਹੈ। ਕਹਿ ਬਿਦ ਰੋਕੋ ਤਾਹੇ, ਮਹਾਰਾਜ ਮੈਨੂੰ ਕਿਸ ਤਰ੍ਹਾਂ ਰੋਕਾਂ, ਇਹ ਰੁਕਦਾ ਹੀ ਨਹੀਂ ਹੈ, ਇਹ ਮੇਰੇ ਵਸ ਵਿੱਚ ਹੀ ਨਹੀਂ ਆਉਂਦਾ ਹੈ। ਨਾਮ ਜਪਣ ਬੈਠਾ ਤੇ ਪਲ ਵਰ ਵੀ ਨਹੀਂ ਰੁਕਦਾ, ਫੁਰਨੇ ਬਣਾਉਣ ਲੱਗ ਜਾਂਦਾ ਹੈ। ਚੱਲ ਮਨਾ ਉੱਠ ਹੁਣ ਇਹ ਕੰਮ ਕਰਨਾ ਹੈ, ਚੱਲ ਮਨਾ ਉੱਠ ਹੁਣ ਉਹ ਕੰਮ ਕਰਨਾ ਹੈ, ਉਹ ਕੰਮ ਕਿਵੇਂ ਸਿਰੇ ਚੜੇਗਾ, ਉਹ ਘਰ ਆ ਗਿਆ ਉਹਨੂੰ ਰੋਟੀ ਦੇਣੀ ਹੈ, ਇੰਝ ਕਰਨਾ ਹੈ, ਉਂਝ ਕਰਨਾ ਹੈ। ਮਹਾਰਾਜ ਕੁਝ ਦੇਰ ਵੀ ਨਾ ਆਪ ਜੀ ਦੀ ਬੰਦਗੀ ਵਿੱਚ ਚੈਨ ਨਹੀਂ ਲੈਂਦਾ, ਐਵੇਂ ਐਵੇਂ ਦੇ ਫੁਰਨੇ ਮਨਾਉਂਦਾ ਹੈ ਜਿਵੇਂ ਲੱਗੇ ਕਿ ਇਹ ਬਹੁਤ ਸਿਆਣੀ ਗੱਲ ਕਰ ਰਿਹਾ ਹੈ ਤੇ ਮੈਨੂੰ ਵਾਕਈ ਬਹੁਤ ਸਾਰੇ ਕੰਮ ਕਰਨੇ ਨੇ। ਐਵੇਂ ਐਵੇਂ ਦੇ ਫੁਰਨੇ ਮਨਾਉਣ ਲੱਗ ਜਾਂਦਾ, ਬੜੀ ਸਿਆਣੀਆਂ ਗੱਲਾਂ ਕਰ ਕਰਕੇ ਦਿਖਾਉਂਦਾ ਹੈ। ਪਰ ਮਹਾਰਾਜ ਮੈਂ ਉਸ ਵਕਤ ਬੁੱਝ ਹੀ ਨਹੀਂ ਸਕਦਾ ਕਿ ਇਹ ਮਾਇਆ ਜ਼ੋਰ ਪਾ ਰਹੀ ਹੈ ਜਿਹੜੀਆਂ ਇੰਨੀਆਂ ਸਿਆਣੀਆਂ ਗੱਲਾਂ ਕਰਕੇ ਦਿਖਾ ਰਹੀ ਹੈ। ਰਹਾਉ ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ ਵੇਦ ਪੁਰਾਨ ਸਿਮਰਤ ਕੇ ਮਤ ਸੁਨ। ਮਹਾਰਾਜ ਕਹਿੰਦੇ ਵੇਦਾਂ ਦਾ, ਪੁਰਾਣਾਂ ਦਾ, ਸਿਮਰਤੀਆਂ ਦਾ ਮਤ ਮੈਂ ਸੁਣਿਆ, ਮਤ ਸੁਣਦਾ ਹੈ ਮਨ। 4 ਵੇਦ ਨੇ, 18 ਪੁਰਾਣ ਨੇ, 27 ਸਿਮਰਤੀਆਂ ਨੇ। ਮਹਾਰਾਜ ਕਹਿੰਦੇ ਮੈਂ ਉਹਨਾਂ ਦੀ ਜਿਹੜੀ ਸਿੱਖਿਆ ਹੈ ਨਾ, ਮਨ ਸੁਣਦਾ ਹੈ। ਨਿਮਖ ਨਾ ਹੀਏ ਬਸਾਵੇ, ਪਰ ਹੀਏ ਵਿੱਚ ਆਪਣੇ ਅੰਤਰ ਆਤਮੇ ਵਸਾਂਦਾ ਨਹੀਂ ਹੈ। ਜਿਹੜਾ ਸੁਣਿਆ ਸੁਣਿਆ ਉਹਨੂੰ ਫਿਰ ਮੰਨਣਾ ਵੀ ਤੇ ਪੈਂਦਾ ਨਾ। ਪਹਿਲੇ ਸੁਣਿਆ ਦੀ 4 ਪੌੜੀਆਂ ਨੇ, ਫਿਰ ਮੰਨਣ ਦੀਆਂ ਨੇ, ਤਾਂ ਹੀ ਤੇ ਕਰਮਾਂ ਵਿੱਚ ਆਏਗਾ। ਪਰ ਮਹਾਰਾਜ ਉਹਨੂੰ ਮੰਨਦੇ ਨਹੀਂ ਆ, ਵਸਾਉਂਦੇ ਨਹੀਂ ਆ, ਉਹਦੇ ਮੁਤਾਬਿਕ ਕੋਈ ਕੰਮ ਨਹੀਂ ਕਰਦੇ। ਪਰ ਧਨ ਪਰ ਦਾਰਾ ਸਿਉ ਰਚਿਓ। ਮਹਾਰਾਜ ਪਰਾਇਆ ਧਨ ਵੇਖ ਕੇ, ਪਰਾਇਆ ਸੋਹਣਾ ਰੂਪ ਵੇਖ ਕੇ ਮਨ ਵਿੱਚ ਇਹੀ ਵਿਚਾਰ ਆਉਂਦੀ ਹੈ ਕਿ ਇਹ ਤੇ ਮੇਰੇ ਕੋਲ ਹੋਣਾ ਚਾਹੀਦਾ ਸੀ, ਐਵੇਂ ਦਾ ਤੇ ਮੇਰੇ ਕੋਲ ਹੋਣਾ ਚਾਹੀਦਾ ਸੀ, ਇੰਨਾ ਧਨਵਾਨ ਮੈਨੂੰ ਹੋਣਾ ਚਾਹੀਦਾ ਸੀ, ਇੰਨੀ ਵਾਹ ਵਾਹ ਮੇਰੀ ਹੋਣੀ ਚਾਹੀਦੀ ਸੀ, ਪ੍ਰਧਾਨ ਮੈਨੂੰ ਹੋਣਾ ਚਾਹੀਦਾ ਸੀ, ਸਾਰਿਆਂ ਨੂੰ ਮੇਰੀ ਗੱਲ ਮੰਨਣੀ ਚਾਹੀਦੀ ਸੀ, ਇੰਨਾ ਸੋਹਣਾ ਜੀਵਨ ਸਾਥੀ ਮੇਰੇ ਕੋਲ ਹੋਣਾ ਚਾਹੀਦਾ ਸੀ, ਜਾਂ ਇਹਦੇ ਨਾਲ ਮੇਰਾ ਸੰਗ ਹੋ ਜਾਣਾ ਚਾਹੀਦਾ ਸੀ। ਐਸੇ ਨੀਚ ਗਤੀ ਦੇ ਵਿਚਾਰ ਜਿਹੜੇ ਨੇ ਨਾ ਮਹਾਰਾਜ, ਉਹ ਮੇਰੇ ਮਨ ਵਿੱਚ ਆਉਂਦੇ ਨੇ। ਪਰ ਤਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੇ। ਮਹਾਰਾਜ ਇਹਨਾਂ ਸਾਰੇ ਧੰਦਿਆਂ ਵਿੱਚ ਇਹ ਸਾਰਾ ਜਨਮ ਜਿਹੜਾ ਮੇਰਾ ਵਿਅਰਥ ਜਾ ਰਿਹਾ।
ਹੁਣ ਅੱਗੇ ਮਹਾਰਾਜ ਦੱਸਦੇ ਨੇ ਅਗਲੇ ਬੰਦ ਵਿੱਚ, ਇਹ ਇੱਕ ਪਹਿਲਾ ਬੰਦ ਹੈ, ਹੁਣ ਦੂਸਰੇ ਬੰਦ ਵਿੱਚ ਮਹਾਰਾਜ ਦੱਸਦੇ ਨੇ ਵੀ ਇਹ ਕਿਉਂ ਹੋ ਰਿਹਾ ਹੈ। ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ। ਮਹਾਰਾਜ ਕਹਿੰਦੇ ਇਹ ਮਾਇਆ ਦੇ ਨਸ਼ੇ ਵਿੱਚ ਨਾ ਤੂੰ ਬਾਵਰਾ ਹੋ ਗਿਆ। ਜਿਵੇਂ ਕਿਸੇ ਨੇ ਨਸ਼ਾ ਕਰ ਲਿੱਤਾ ਹੋਏ, ਉਹਨੂੰ ਪਕੜ ਪਕੜ ਕੇ ਜਿੰਨਾ ਮਰਜ਼ੀ ਢੰਡੋਲ ਕੇ ਕਹਿੰਦੇ ਰਹੋ, ਇੰਜ ਨਾ ਬੈਠ, ਇੱਥੇ ਨਾ ਬੈਠ, ਇੱਥੇ ਸਾਰੇ ਸੁਣਦੇ ਪਏ ਨੇ, ਐਵੇਂ ਦਾ ਵਿਵਹਾਰ ਨਾ ਕਰ, ਸਾਡੀ ਬੇਇੱਜ਼ਤੀ ਹੋ ਰਹੀ ਹੈ। ਪਰ ਨਸ਼ੇ ਵਿੱਚ ਉਹ ਸੁਣਦੇ ਹੋਏ ਵੀ ਨਹੀਂ ਸੁਣਦਾ, ਉਵੇਂ ਹੀ ਮਸਤ ਡੋਲਦਾ ਰਹਿੰਦਾ। ਮਹਾਰਾਜ ਕਹਿੰਦੇ ਐਸਾ ਮਾਇਆ ਦਾ ਨਸ਼ਾ ਕਰ ਲਿੱਤਾ ਹੈ, ਐਸਾ ਵਿਕਾਰਾਂ ਦੇ ਵਿੱਚ ਨਸ਼ਈ ਹੋ ਗਿਆ ਹੈ ਕਿ ਕੋਈ ਵੀ ਜਿਹੜਾ ਹੈ ਨਾ ਗਿਆਨ ਦੀ ਗੱਲ ਅੰਦਰ ਸੁੱਝ ਹੀ ਨਹੀਂ ਰਹੀ ਹੈ, ਕੋਈ ਅੰਦਰ ਜਾ ਹੀ ਨਹੀਂ ਰਹੀ ਮਤ। ਘਟ ਹੀ ਭੀਤਰ ਬਸਤ ਨਿਰੰਜਨ, ਤਾਕੋ ਮਰਮ ਨਾ ਜਾਣਾ। ਮਹਾਰਾਜ ਕਹਿੰਦੇ ਤੇਰੇ ਅੰਦਰ ਹੀ ਜਿਹੜਾ ਕਾਲਕ ਤੋਂ ਰਹਿਤ ਪਰਮਾਤਮਾ ਹੈ, ਮਾਇਆ ਤੋਂ ਰਹਿਤ, ਉਹ ਤੇਰੇ ਅੰਦਰ ਹੀ ਵਸਦਾ ਹੈ, ਪਰ ਤੂੰ ਉਹਦਾ ਮਰਮ, ਤੂੰ ਉਹਦਾ ਸਪਰਸ਼ ਜਾਣਿਆ ਹੀ ਨਹੀਂ ਕਿ ਉਹ ਕੈਸਾ ਹੈ। ਜਿਹੜੇ ਮਸਕੀਨ ਜਿਹਨੂੰ ਕਹਿੰਦੇ ਨੇ ਚਾਰ ਤਰ੍ਹਾਂ ਜੀਵਨ ਜੀ ਸਕਦੇ ਸੀ, ਪਸ਼ੂਆਂ ਦੀ ਤਰ੍ਹਾਂ, ਦੇਵੀ ਦੇਵਤਿਆਂ ਦੀ ਤਰ੍ਹਾਂ, ਮਨੁੱਖਾਂ ਦੀ ਤਰ੍ਹਾਂ ਜਾਂ ਰੱਬ ਦੀ ਤਰ੍ਹਾਂ। ਜਾਂ ਤੇ ਪਸ਼ੂਆਂ ਦੀ ਤਰ੍ਹਾਂ ਜੀਓ, ਕਰਤੂਤ ਪਸ਼ੂ ਕੀ ਮਾਨਸ ਜਾਤ, ਵੀ ਜਾਤੀ ਤੇ ਸਾਡੀ ਮਾਨਸਾਂ ਵਾਲੀ ਏ, ਪਰ ਕਰਤੂਤਾਂ ਸਾਡੀ ਸਾਰੀਆਂ ਪਸ਼ੂਆਂ ਵਾਲੀਆਂ ਹੋਣ, ਲਾਲਚ ਕੁੱਤੇ ਵਾਕਣ ਹੋਏ, ਕਾਮ ਭੋਗਣਾ ਜਿਹੜਾ ਉਹ ਜਾਨਵਰਾਂ ਆਕੜ ਭੋਗ ਰਹੀ ਹੋਈ ਏ। ਤੇ ਮਹਾਰਾਜ ਕਹਿੰਦੇ ਵੀ ਜਾਂ ਤੇ ਪਸ਼ੂਆਂ ਵਾਕਣ ਤੇ ਜਾਂ ਫਿਰ ਮਨੁੱਖਾ ਜਿਵੇਂ ਦਾ ਜਨਮ ਮਿਲਿਆ ਵੀ ਰੋਜੀ ਰੋਟੀ ਕਮਾਈ, ਖਾਧੀ, ਕੋਈ ਕਰਮ ਕੀਤਾ, ਕੋਈ ਭੋਗਿਆ, ਐਵੇਂ ਹੀ ਬਸ ਆਏ ਤੇ ਐਵੇਂ ਹੀ ਚਲੇ ਗਏ, ਉਹ ਜਿਹੜਾ ਲਾਹਾ ਲੈਣਾ ਸੀ ਉਹ ਲਿੱਤਾ ਨਹੀਂ। ਜਾਂ ਦੇਵ ਪੁਰਸ਼ ਆਕਣ ਸਤੋਗੁਣੀ ਵਿੱਚ, ਤੇ ਜਾਂ ਫਿਰ ਪਰਮਾਤਮਾ ਹੀ ਹੋ ਜਾਣਾ, ਪਰਮਾਤਮਾ ਆਕਣ ਜੀਵਨ ਜੀਣਾ। ਮਹਾਰਾਜ ਕਹਿੰਦੇ ਅੰਦਰ ਜਿਹੜਾ ਪਰਮਾਤਮਾ ਵਸ ਰਿਹਾ ਨਾ, ਉਹਦਾ ਸਪਰਸ਼ ਹੀ ਨਹੀਂ ਕੀਤਾ, ਉਹਦੇ ਗੁਣ ਜਿਹੜੇ ਨੇ ਧਾਰਨ ਹੀ ਨਹੀਂ ਕੀਤੇ, ਉਹਦੇ ਨਾਲ ਦੋਸਤੀ ਨਹੀਂ ਕੀਤੀ, ਉਹਦੇ ਨਾਲ ਕੋਈ ਰਿਸ਼ਤਾ ਬਣਾਇਆ ਹੀ ਨਹੀਂ। ਕਿਉਂਕਿ ਜਿਹਦੇ ਨਾਲ ਰਿਸ਼ਤਾ ਬਣਾਓ ਨਾ, ਉਹਦੇ ਨਾਲ ਉਹਦੇ ਗੁਣ ਆਪੇ ਆਉਣ ਲੱਗ ਜਾਂਦੇ ਨੇ, ਉਹਦੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ, ਉਹਦੇ ਕੋਲੋਂ ਪੁੱਛ ਕੇ ਹੀ ਸਾਰਾ ਵਿਵਹਾਰ ਕਰੀਦਾ, ਫਿਰ ਉਹਨੂੰ ਚੰਗਾ ਜਿਹੜਾ ਲੱਗੇ ਉਹੀਓ ਕੰਮ ਕਰੀਦਾ, ਉਹਦੇ ਦੀਵਾਨੇ ਹੋ ਜਾਈਦਾ, ਇੱਕ ਦਿਨ ਉਹਦਾ ਹੀ ਰੂਪ ਹੋ ਜਾਈਦਾ। ਦੇਖੋ ਜਿਹੜੇ ਪਤੀ ਪਤਨੀ ਨੇ ਨਾ, ਅਸੀਂ ਆਪ ਵੀ ਕਹਿੰਦੇ ਹਾਂ ਕੁਝ ਸਾਲਾਂ ਬਾਅਦ ਇੱਕੋ ਜਿਹੇ ਭੈਣ ਭਰਾ ਲੱਗਣ ਲੱਗ ਜਾਂਦੇ, ਇੱਕ ਦੂਜੇ ਦੇ ਰੰਗ ਵਿੱਚ ਇੰਨੇ ਰੰਗੇ ਜਾਂਦੇ ਨੇ। ਦਰਾਣੀ ਜਠਾਣੀ ਦੇ ਅਗਰ ਬਣ ਜਾਏ ਤੇ ਕੁਝ ਸਮਾਂ ਬਾਅਦ ਭੈਣਾਂ ਹੀ ਲੱਗਣ ਲੱਗ ਜਾਂਦੀਆਂ ਨੇ। ਐ ਨਹੀਂ ਲੱਗਦੀਆਂ ਕਿ ਦੋ ਅਲੱਗ-ਅਲੱਗ ਸ਼ਹਿਰਾਂ ਤੋਂ ਅਲੱਗ-ਅਲੱਗ ਮਾਂ ਪਿਓ ਦੀ ਜਾਈਆਂ ਆਈਆਂ ਸੀ, ਲੱਗਦਾ ਕਾਫੀ ਇੱਕੋ ਹੀ ਇੱਕ ਲੱਗਣ ਲੱਗ ਜਾਂਦੀਆਂ ਨੇ, ਉਹੀਓ ਘਰ ਆਪਣਾ ਲੱਗਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਜੇ ਕੋਈ ਰਿਸ਼ਤਾ ਬਣਾਇਆ ਹੁੰਦਾ ਤੇ ਮਹਾਰਾਜ ਦੀ ਕਿਰਪਾ ਹੁੰਦੀ, ਅਸੀਂ ਪਰਮਾਤਮਾ ਆਕਣ ਜੀਵਨ ਜੀ ਸਕਦੇ ਸੀ। ਜਬ ਹੀ ਸਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਮਹਾਰਾਜ ਕਹਿੰਦੇ ਜਦੋਂ ਫਿਰ ਸੰਗਤ ਵਿੱਚ ਆਓ ਨਾ, ਤੇ ਫਿਰ ਇਹ ਮਾਇਆ ਦਾ ਨਸ਼ਾ ਜਿਹੜਾ ਟੁੱਟਦਾ ਹੈ, ਇਹ ਤੇ ਜਦੋਂ ਟੁੱਟਦਾ ਹੈ, ਉੱਥੇ ਫਿਰ ਸੰਗਤ ਪਿਆਰਿਆਂ ਕੋਲੋਂ ਕੀਰਤੀ ਸੁਣੀਦੀ ਹੈ, ਵਿਚਾਰ ਸੁਣੀਦੀ ਹੈ। ਕੈਸੀ ਸੰਗਤ? ਜਿੱਥੇ ਇੱਕੋ ਨਾਮ ਵਖਾਣੀ, ਜਿੱਥੇ ਇੱਕੋ ਨਾਮ ਦੀ, ਮਿਲਾਪ ਦੀ, ਪਰਮਾਤਮਾ ਦੀ ਗੱਲ ਹੁੰਦੀ ਹੋਏ, ਉਹਦੀ ਬਾਣੀ ਦਾ ਪਾਠ, ਉਹਦੀ ਕੀਰਤੀ, ਸਾਰਾ ਕੁਝ ਉਹਦੇ ਹੀ ਅੱਗੇ ਪਿੱਛੇ ਪਰਿਕਰਮਾ 'ਚ ਉਹਦੇ ਹੀ ਘੁੰਮਦਾ ਹੋਏ, ਐਸੀ ਸੰਗਤ ਵਿੱਚ ਆ ਕੇ, ਸੰਗਤ ਦੀ ਸ਼ਰਨ ਵਿੱਚ ਆ ਕੇ, ਜਿੱਥੇ ਝੁਕ ਜਾਈਏ ਆ ਕੇ ਵੀ ਜਿਵੇਂ ਸੰਗਤ ਕਹੇ, ਜਿਵੇਂ ਮਹਾਰਾਜ ਦੀ ਬਾਣੀ ਸੁਣੀ ਹੈ ਉਵੇਂ ਹੀ ਕਰੀਏ, ਤੇ ਮਹਾਰਾਜ ਕਹਿੰਦੇ ਫਿਰ ਜਿਹੜੀ ਇਹ ਭੈੜੀ ਮੱਤ ਹੈ ਨਾ, ਉਹ ਨਸ਼ਾ ਹੈ, ਉਹ ਅੰਦਰੋਂ ਟੁੱਟਦਾ ਹੈ। ਸਾਧ ਸੰਗਤ ਮਨ ਸੋਵਤ ਜਾਗੈ, ਤਬ ਪ੍ਰਭ ਨਾਨਕ ਮੀਠੇ ਲਾਗੇ। ਨਾਨਕ ਵਾਹਿਗੁਰੂ ਜੀ, ਗੁਰੂ ਸਾਹਿਬ ਤਾਂ ਤਾਂ ਮਿੱਠੇ ਲੱਗਦੇ ਨੇ ਜਦੋਂ ਸੰਗਤ ਵਿੱਚ ਇਹ ਸੁੱਤਾ ਹੋਇਆ ਮਨ ਜਿਹੜਾ ਨਸ਼ਾ ਕਰਕੇ ਸੋ ਗਿਆ, ਇਹ ਜਾਗ ਪੈਂਦਾ। ਇਹ ਫਿਰ ਨਾਨਕ ਜੀ ਮਿੱਠੇ ਲੱਗਦੇ ਨੇ, ਫਿਰ ਗੁਰੂ ਸਾਹਿਬ ਉਹਨਾਂ ਦੀ ਕੀਰਤੀ ਮਿੱਠੀ ਲੱਗਣ ਲੱਗ ਜਾਂਦੀ ਹੈ। ਵੀ ਗੁਰਦੁਆਰੇ ਉਹਨਾਂ ਨੂੰ ਸੁੱਖ ਮਿਲਦਾ ਹੈ ਜਿਨ੍ਹਾਂ ਨੂੰ ਪਰਮਾਤਮਾ ਦੀ ਕਥਾ ਚੰਗੀ ਲੱਗਦੀ ਹੈ। ਫਿਰ ਉਹਨਾਂ ਨੂੰ ਸੁੱਖ ਮਿਲਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੇ ਅੰਦਰ ਜਿਹੜਾ ਨਾ ਮਿਠਾਸ, ਆਨੰਦ, ਖੇੜੇ, ਖੁਸ਼ੀਆਂ ਆਉਣ ਲੱਗ ਪੈਂਦੀਆਂ ਨੇ, ਮਹਾਰਾਜ ਦੀ ਨਜ਼ਰ ਸਵੱਲੀ ਹੋਣ ਲੱਗ ਜਾਂਦੀ ਹੈ। ਤਬ ਨਾਨਕ ਚੇਤਿਓ ਚਿੰਤਾ ਮਨ, ਕਿਉਂਕਿ ਸੰਗਤ ਵਿੱਚ ਆ ਕੇ ਉਹ ਕਿਹਨੂੰ ਚੇਤੇ ਕਰਦੇ ਨੇ? ਮਹਾਰਾਜ ਕਹਿੰਦੇ ਚਿੰਤਾ ਮਨ ਨੂੰ। ਚਿੰਤਾ ਮਨ ਕੀ ਹੁੰਦਾ ਹੈ? ਜਿਹੜੀਆਂ ਸਾਰੀਆਂ ਹੀ ਜਿਹੜੀਆਂ ਸਾਡੀਆਂ ਆਸਾਂ ਨੇ ਉਹ ਪੂਰੀਆਂ ਕਰਦੇ। ਐਸੀ ਮਣੀ, ਐਸੇ ਚਿੰਤਾ ਮਨ ਨੂੰ, ਐਸੇ ਪਰਮਾਤਮਾ ਨੂੰ ਅਸੀਂ ਚਿਤਵਦੇ ਹਾਂ, ਚੇਤੇ ਕਰਦੇ ਹਾਂ, ਜਿਹੜੀਆਂ ਸਾਡੀਆਂ ਸਾਰੀਆਂ ਹੀ ਆਸਾਂ ਪੂਰੀਆਂ ਕਰ ਦਿੰਦੇ ਨੇ ਤੇ ਜਿਹੜੀਆਂ ਸਾਡੀਆਂ ਮੁਰਾਦਾਂ ਅੰਦਰ ਸਾਡੇ ਭਲੇ ਲਈ ਨਹੀਂ ਹੁੰਦੀਆਂ ਉਹਨਾਂ ਨੂੰ ਖਤਮ ਕਰ ਦਿੰਦੇ ਨੇ, ਉਹਨਾਂ ਦਾ ਗਿਆਨ ਕਰਾ ਦਿੰਦੇ ਨੇ ਤੇ ਜਿਹੜੀਆਂ ਮਹਾਰਾਜ ਲਾਡ ਵਿੱਚ ਕੁਝ ਪੂਰੀਆਂ ਕਰ ਦਿੰਦੇ ਨੇ। ਮਹਾਰਾਜ ਕਹਿੰਦੇ ਕਾਟੀ ਜਮ ਕੀ ਫਾਸੀ, ਉਹਦੇ ਚੇਤੇ ਕਰਨ ਨਾਲ ਐਸੇ ਚਿੰਤਾ ਮਨ ਨੂੰ ਸਾਡੀ ਜਿਹੜੀ ਫਾਸੀ ਹੈ ਨਾ ਜਮਾਂ ਦੀ ਫਾਹੀ ਸਾਡੇ, ਉਹਨੂੰ ਵੀ ਕੱਟ ਦਿੰਦੇ ਨੇ। ਐਸੀ ਕਿਰਪਾ ਕਰਦੇ ਨੇ ਸੰਗਤ ਵਿੱਚ ਮਹਾਰਾਜ। ਤਾਂ ਹੀ ਮਹਾਰਾਜ ਨੇ ਸੰਗਤ ਦੀ ਬੜੀ ਉਪਮਾ ਕੀਤੀ ਹੈ ਕਿ ਸਦਾ ਸੰਗਤ ਨਾਲ ਜੁੜੇ ਰਹਿਣਾ, ਚਾਹੇ ਜਿੰਨੀ ਮਰਜ਼ੀ ਉੱਚਤਮ ਅਵਸਥਾ ਹੋ ਜਾਏ। ਆਪ ਗੁਰੂ ਸਾਹਿਬ ਆ ਕੇ ਸੰਗਤ ਵਿੱਚ ਦੋਨੋਂ ਟਾਈਮ ਬੈਠਦੇ ਸੀ। ਸਾਰੇ ਗੁਰਮੁਖ ਪਿਆਰੇ ਵੀ ਧੰਨ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੇ ਵੀ, ਸਾਰੇ ਗੁਰੂ ਸਾਹਿਬਾਂ ਦੇ ਟਾਈਮ ਤੇ, ਚਾਹੇ ਭਾਈ ਬੁੱਢਾ ਸਾਹਿਬ ਜੀ ਨੇ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਮਨੀ ਸਿੰਘ ਜੀ, ਕਦੀ ਕਿਸੇ ਨੇ ਸੰਗਤ ਨਹੀਂ ਛੋੜੀ ਹੈ ਕਹਿ ਕੇ ਕਿ ਅਸੀਂ ਪੂਰੇ ਹੋ ਗਏ ਹਾਂ। ਸੰਗਤ ਕਦੀ ਨਹੀਂ ਛੋੜੀ। ਸੰਗਤ ਵਿੱਚ ਆ ਕੇ ਮਹਾਰਾਜ ਕਹਿੰਦੇ ਨੇ, ਨਾਨਕ ਚੇਤਿਓ ਚਿੰਤਾ ਮਨ ਕਾਟੀ ਜਮ ਕੀ ਫਾਸੀ। ਕਿ ਸੰਗਤ ਵਿੱਚ ਆ ਕੇ ਅਸੀਂ ਚੇਤੇ ਕੀਤਾ ਉਸ ਪਰਮਾਤਮਾ ਨੂੰ ਜਿਹੜੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਦਿੰਦਾ ਹੈ। ਫਿਰ ਅਖੀਰ ਵੀ ਸਾਡੀ ਜਿਹੜੀ ਜਮਾਂ ਦੀ ਫਾਹੀ ਹੈ ਉਹਨੂੰ ਵੀ ਕੱਟ ਕੇ ਸਾਡਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਕਰ ਲੈਂਦਾ। ਮਹਾਰਾਜ ਕਿਰਪਾ ਕਰਨ, ਇਹ ਬਾਣੀ ਦੀ ਸੋਹਣੀ ਵਿਚਾਰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸੋਹਣੇ ਦਰਸ਼ਨ ਸਾਡੇ ਹਿਰਦੇ ਵਿੱਚ ਵਸਣ। ਇਸੇ ਤਰ੍ਹਾਂ ਮਹਾਰਾਜ ਕਿਰਪਾ ਬਣਾਈ ਰੱਖਣ, ਸਾਰੇ ਸਾਡੇ ਸਭ ਦੇ ਸੀਸ ਤੇ ਮਿਹਰ ਭਰੇ ਹੱਥ ਰੱਖਣ, ਆਪਣੀ ਨਾਮ ਬਾਣੀ ਨਾਲ, ਆਪਣੀ ਕੀਰਤਨ ਨਾਲ, ਕਥਾ ਨਾਲ ਜਿਹੜਾ ਉਹ ਪ੍ਰੇਮ ਸਾਡੇ ਅੰਦਰ ਵਸਾਣ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ।